ਵੀ ਜੇ ਤੁਹਾਡੇ ਪਿਤਾ ਜੀ ਨੇ ਖਹਿਰਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਮੰਨਿਆ, ਫਿਰ ਤੁਸੀਂ ਕਾਂਗਰਸ ਦੇ ਵਿੱਚ ਕੀ ਹੁਣ ਤੱਕ ਮੱਛੀਆਂ ਫੜਦੇ ਹੋ? ਇਹ ਤਾਂ ਵੈਸੇ ਹੀ ਸ਼ਰਮਨਾਕ ਗੱਲ ਹੈ, ਕਿਉਂਕਿ ਉਹ ਕਾਂਗਰਸ ਹੀ ਸੀ ਨਾ ਜਿਨ੍ਹਾਂ ਨੇ ਸਾਡੇ ਸਭ ਤੋਂ ਮੁਕੱਦਸ ਸਥਾਨ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਲੈ ਕੇ ਚੜ੍ਹ ਗਏ ਹੋਣ, ਚੜ੍ਹਾਈ ਕਰਤੀ ਹੋਵੇ। ਮੈਂ ਤੁਹਾਨੂੰ ਦੇਖੀ ਜਾਂਦਾ, ਕਦੇ ਆਮ ਆਦਮੀ 'ਚ ਜਾ ਵੜੇ, ਕਦੇ ਕਿੱਥੇ ਜਾ ਵੜੇ, ਕਦੇ ਕਿੱਥੇ ਜਾ ਵੜੇ, ਯਾਨੀ ਕਿ ਦਿੱਲੀ ਦੀ ਜਿਹੜੀ ਮਰਫਤ 'ਚੋਂ ਤੁਸੀਂ ਬਾਹਰ ਨਹੀਂ ਨਿਕਲੇ ਕਦੇ। ਤੁਹਾਡੇ ਨਾਲ ਬਾਈ ਦੀਪ ਸਿੱਧੂ ਨੇ ਗੱਲ ਕੀਤੀ ਸੀ ਵੀ ਜਿਹੜੇ ਪਾਲੇ 'ਚ ਤੁਸੀਂ ਖੜ੍ਹੇ ਆ ਨਾ, ਆਹ ਦਿੱਲੀ ਵਾਲੇ ਪਾਲੇ 'ਚ ਖੜ੍ਹੇ ਹੋ ਤੁਸੀਂ ਜਿਹੜੇ 'ਚ, ਇੱਥੇ ਖੜ੍ਹ ਕੇ ਜੇ ਤੁਸੀਂ ਆਖੋ ਵੀ ਅਸੀਂ ਪੰਜਾਬ ਲਈ ਕੁਛ ਚੰਗਾ ਸਿਰਜ ਦਿਆਂਗੇ, ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਹੁਣ ਪਾਣੀ ਜਿਹੜਾ ਹੈਗਾ ਉਹ ਸਿਰ ਤੋਂ ਉੱਤੋਂ ਦੀ ਲੰਘ ਗਿਆ ਹੁਣ ਬਹੁਤ ਜ਼ਿਆਦਾ। ਜਾਂ ਤਾਂ ਪੰਜਾਬੀਆਂ ਨਾਲ ਹੋ ਕੇ ਖੜ੍ਹ ਜਾਓ, ਪੰਜਾਬ ਨਾਲ ਹੋ ਕੇ ਖੜ੍ਹ ਜਾਓ, ਪੰਜਾਬ ਦੀ ਨੌਜਵਾਨੀ ਨਾਲ ਹੋ ਕੇ ਖੜ੍ਹ ਜਾਓ, ਜਾਂ ਫਿਰ ਦਿੱਲੀ ਦਰਬਾਰ ਨਾਲ ਹੀ ਖੜ੍ਹੇ ਰਹੋ। ਮੈਂ ਇਹਨਾਂ ਲਈ ਇਹ ਸ਼ਬਦ ਨਹੀਂ ਯੂਜ਼ ਕਰ ਸਕਦਾ ਵੀ ਲਾਹਨਤ ਹੈ, ਪਰ ਲਾਹਨਤ ਤੋਂ ਘੱਟ ਵੀ ਨਹੀਂ ਗਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈਗੀ ਵੀ ਜੇ ਤੁਹਾਡੇ ਪਿਤਾ ਜੀ ਨੇ ਖਹਿਰਾ ਸਾਹਿਬ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਮੰਨਿਆ, ਤੇ ਫਿਰ ਤੁਸੀਂ ਕਾਂਗਰਸ ਦੇ ਵਿੱਚ ਕੀ ਹੁਣ ਤੱਕ ਮੱਛੀਆਂ ਫੜਦੇ ਹੋ? ਜਿਹੜੇ ਇਨਸਾਨ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸਾਥ ਮੰਨਿਆ ਹੋਵੇ, ਉਹਨਾਂ ਦੀ ਆਉਣ ਵਾਲੀ ਪੀੜ੍ਹੀ ਕਾਂਗਰਸ ਦੇ ਵਿੱਚ ਹੋਵੇ, ਇਹ ਤਾਂ ਵੈਸੇ ਹੀ ਸ਼ਰਮਨਾਕ ਗੱਲ ਹੈ, ਕਿਉਂਕਿ ਉਹ ਕਾਂਗਰਸ ਹੀ ਸੀ ਨਾ ਜਿਨ੍ਹਾਂ ਨੇ ਸਾਡੇ ਸਭ ਤੋਂ ਮੁਕੱਦਸ ਸਥਾਨ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਲੈ ਕੇ ਚੜ੍ਹ ਗਏ ਹੋਣ, ਚੜ੍ਹਾਈ ਕਰਤੀ ਹੋਵੇ, ਉਹ ਕਾਂਗਰਸ ਹੀ ਸੀ ਨਾ। ਤੇ ਤੁਸੀਂ ਕਾਂਗਰਸ ਦੇ ਵਿੱਚ ਹੀ ਤੁਰੇ ਫਿਰਦੇ ਹੋ ਜਦੋਂ ਦੇ ਮੈਂ ਤੁਹਾਨੂੰ ਦੇਖੀ ਜਾਂਦਾ, ਕਦੇ ਆਮ ਆਦਮੀ 'ਚ ਜਾ ਵੜੇ, ਕਦੇ ਕਿੱਥੇ ਜਾ ਵੜੇ, ਕਦੇ ਕਿੱਥੇ ਜਾ ਵੜੇ, ਯਾਨੀ ਕਿ ਦਿੱਲੀ ਦੀ ਜਿਹੜੀ ਮਰਫਤ 'ਚੋਂ ਤੁਸੀਂ ਬਾਹਰ ਨਹੀਂ ਨਿਕਲੇ ਕਦੇ। ਹਾਲਾਂਕਿ ਤੁਸੀਂ ਜਦੋਂ ਖਹਿਰਾ ਸਾਹਿਬ ਉੱਥੇ ਸ਼ੰਭੂ 'ਤੇ ਇੱਕ ਮੋਰਚਾ ਲੱਗਿਆ ਹੋਇਆ ਸੀ, ਬਾਈ ਦੀਪ ਸਿੱਧੂ ਨੇ ਜਿਹੜਾ ਸ਼ੰਭੂ ਮੋਰਚਾ ਲਾਇਆ ਹੋਇਆ ਸੀ, ਤੁਸੀਂ ਉੱਥੇ ਆਉਂਦੇ ਹੁੰਦੇ ਸੀ, ਤੇ ਉਸ ਟਾਈਮ ਹੀ ਤੁਹਾਨੂੰ ਜਦੋਂ ਤੁਸੀਂ ਸ਼ੰਭੂ ਮੋਰਚੇ ਆਉਂਦੇ ਹੁੰਦੇ ਸੀ, ਬਾਈ ਦੀਪ ਸਿੱਧੂ ਨੇ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਬੈਠ ਕੇ ਕੀਤੀਆਂ ਵੀ ਸੀਗੀਆਂ ਵੀ ਜਿੱਥੇ ਤੁਹਾਡੀ ਇਮਾਨਦਾਰੀ ਹੈ, ਨੋ ਡਾਊਟ ਤੁਸੀਂ ਮੁੱਦੇ ਚੱਕਦੇ ਹੋ, ਨੋ ਡਾਊਟ ਸਾਰਾ ਪੰਜਾਬ ਦੇ ਨਾਲ ਖੜ੍ਹੇ ਹੋ, ਕੋਈ ਸਾਨੂੰ ਇਹਦੇ 'ਚ ਸ਼ੱਕ ਨਹੀਂ ਗਾ ਇਹਨਾਂ ਗੱਲਾਂ 'ਚ ਵੀ ਤੁਸੀਂ ਮੁੱਦੇ ਵੀ ਚੱਕਦੇ ਹੋ, ਗਟਸ ਵੀ ਰੱਖਦੇ ਹੋ, ਸਾਰਾ ਕੁਛ। ਪਰ ਉੱਥੇ ਤੁਹਾਡੇ ਨਾਲ ਬਾਈ ਦੀਪ ਸਿੱਧੂ ਨੇ ਗੱਲ ਕੀਤੀ ਸੀ ਵੀ ਜਿਹੜੇ ਪਾਲੇ 'ਚ ਤੁਸੀਂ ਖੜ੍ਹੇ ਆ ਨਾ, ਆਹ ਦਿੱਲੀ ਵਾਲੇ ਪਾਲੇ 'ਚ ਖੜ੍ਹੇ ਹੋ ਤੁਸੀਂ ਜਿਹੜੇ 'ਚ, ਇੱਥੇ ਖੜ੍ਹ ਕੇ ਜੇ ਤੁਸੀਂ ਆਖੋ ਵੀ ਅਸੀਂ ਪੰਜਾਬ ਲਈ ਕੁਛ ਚੰਗਾ ਸਿਰਜ ਦਿਆਂਗੇ, ਇਹ ਤਾਂ ਹੋ ਹੀ ਨਹੀਂ ਸਕਦਾ। ਤੁਸੀਂ ਆਮ ਆਦਮੀ ਵਾਲੇ ਪਾਸੇ ਵੀ ਜਾ ਕੇ ਦੇਖ ਲਿਆ, ਤੁਸੀਂ ਕਾਂਗਰਸ ਵਾਲੇ ਪਾਸੇ ਵੀ ਜਾ ਕੇ ਵੇਖ ਲਿਆ, ਇੱਕ ਦੋ ਪਾਰਟੀਆਂ 'ਚ ਹੋਰ ਵੀ ਤੁਸੀਂ ਜਿਹੜੀ ਹੈਗੀ ਆਪਦਾ ਕਿਸਮਤ ਅਜਮਾਈ ਹੋਣੀ ਹੈ ਜਾਂ ਆਪਦਾ ਵੇਖਿਆ ਹੋਣਾ ਤਰੀਕਾ ਵੀ ਸ਼ਾਇਦ ਇੱਥੇ ਮੇਰਾ ਕੋਈ ਫੌਹ ਪੈਂਦਾ ਜਾਂ ਇਸ ਪਾਰਟੀ 'ਚ ਕੋਈ ਫੌਹ ਪੈਂਦਾ ਜਾਂ ਉੱਥੇ ਨਹੀਂ ਪਿਆ ਕਿਤੇ, ਹੈ ਨਾ। ਸੋ ਹੁਣ ਤੁਹਾਨੂੰ ਇੱਕ ਗੱਲ ਦੀ ਮੇਰੇ ਖਿਆਲ 'ਚ ਸਮਝ ਆ ਜਾਣੀ ਚਾਹੀਦੀ ਆ। ਹੁਣ ਤੱਕ ਤਾਂ ਸਮਝ ਤਾਂ ਤੁਹਾਨੂੰ ਪਹਿਲਾਂ ਹੀ ਸੀਗੀ ਇਸ ਗੱਲ ਦੀ ਪਰ ਹੁਣ ਪਾਣੀ ਜਿਹੜਾ ਹੈਗਾ ਉਹ ਸਿਰ ਤੋਂ ਉੱਤੋਂ ਦੀ ਲੰਘ ਗਿਆ ਹੁਣ ਬਹੁਤ ਜ਼ਿਆਦਾ। ਹੁਣ ਜੇ ਤੁਹਾਨੂੰ ਲੱਗਦਾ ਵੀ ਕਾਂਗਰਸ 'ਚ ਰਹਿ ਕੇ ਤੁਸੀਂ ਪੰਜਾਬ ਦਾ ਕੁਛ ਸਵਾਰ ਸਕਦੇ ਆ, ਇਹ ਤਾਂ ਹੋ ਹੀ ਨਹੀਂ ਸਕਦਾ। ਹੁਣ ਜਾਂ ਤਾਂ ਫਿਰ ਐਂ ਕਰੋ ਵੀ ਇੱਕ ਥਾਂ 'ਤੇ ਹੋ ਕੇ ਖੜ੍ਹ ਜਾਓ, ਜਾਂ ਤਾਂ ਪੰਜਾਬੀਆਂ ਨਾਲ ਹੋ ਕੇ ਖੜ੍ਹ ਜਾਓ, ਪੰਜਾਬ ਨਾਲ ਹੋ ਕੇ ਖੜ੍ਹ ਜਾਓ, ਪੰਜਾਬ ਦੀ ਨੌਜਵਾਨੀ ਨਾਲ ਹੋ ਕੇ ਖੜ੍ਹ ਜਾਓ, ਜਾਂ ਫਿਰ ਦਿੱਲੀ ਦਰਬਾਰ ਨਾਲ ਹੀ ਖੜ੍ਹੇ ਰਹੋ। ਜੇ ਤੁਹਾਨੂੰ ਇਹ ਲੱਗਦਾ ਹੈ ਵੀ ਮੈਂ ਦਿੱਲੀ ਦੀ ਚੱਲੀ ਵੀ ਕਿਸੇ ਪਾਰਟੀ 'ਚ ਰਹਿ ਕੇ ਪੰਜਾਬ ਦਾ ਕੁਛ ਚੰਗਾ ਸਿਰਜ ਲੂੰਗਾ, ਇਹ ਤਾਂ ਹੋਣਾ ਹੀ ਨਹੀਂ। ਇਹ ਗੱਲ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ, ਇਹ ਪੋਸੀਬਲ ਹੀ ਨਹੀਂ ਹੈ। ਦੂਜੀ ਗੱਲ ਇਹ ਵੀ ਹੈ ਕਿ ਜਦੋਂ ਸਾਨੂੰ ਪਤਾ ਹੋਵੇ ਵੀ ਪੰਜਾਬ ਦਾ ਕੋਈ ਮੂੰਹ ਸਿਰ ਜਿਹਾ ਬਣਦਾ ਨਹੀਂ ਗਾ ਇੱਥੇ ਦਿਸਦਾ, ਅਤੇ ਐਵੇਂ ਰੌਲਾ ਪਾਈ ਜਾਣ ਦਾ ਮੈਨੂੰ ਲੱਗਦਾ ਵੀ ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ ਬਾਹਲਾ। ਵੀ ਰੋਜ਼ ਆਪਾਂ ਜਾਂ ਮਹੀਨੇ ਬਾਅਦ ਜਾਂ 10 ਦਿਨਾਂ ਬਾਅਦ ਆਪਾਂ ਲਾਈਵ ਹੋ ਕੇ ਕੋਈ ਗੱਲ ਕਰੀਏ, ਪੰਜਾਬ ਬਾਰੇ ਕਰੀਏ, ਪੰਜਾਬੀਅਤ ਬਾਰੇ ਕਰੀਏ ਜਾਂ ਹੋਰ ਹੈ ਨਾ ਨੌਜਵਾਨੀ ਦੀ ਗੱਲ ਕਰੀਏ, ਤਾਂ ਮੈਨੂੰ ਲੱਗਦਾ ਨਹੀਂ ਗਾ, ਕਿਉਂਕਿ ਸਾਡੇ ਜਿਹੜੇ ਲੋਕ ਹੈ ਇਹ ਇੰਨੇ ਲਾਲਚੀ ਕਿਸਮ ਦੇ ਹੈ ਵੀ ਕਹਿਣਾ ਹੀ ਕੀ ਹੈ। ਕਿਉਂਕਿ ਬਾਈ ਦੀਪ ਸਿੱਧੂ ਨਾਲੋਂ ਤਾਂ ਜ਼ਿਆਦਾ ਕੋਈ ਬੰਦਾ ਦੇਣ ਦੇ ਹੀ ਨਹੀਂ ਸਕਦਾ ਗਾ ਨਾ। ਐਡੀ ਵਧੀਆ ਲਾਈਫ ਉਹਨੇ ਛੱਡ ਕੇ ਹੈ ਨਾ ਆਪਦਾ ਆਪ ਵਾਰਤਾ, ਅਤੇ ਸਾਡੇ ਲੋਕ ਫੇਰ ਆ ਕੇ ਉੱਥੇ ਹੀ ਜਿਵੇਂ ਕਹਿੰਦੇ ਆ ਗੰਦ 'ਤੇ ਹੀ ਆ ਕੇ ਫੇਰ ਡਿੱਗੇ। ਆਹ ਜਿਹੜੀ ਹੈਗੀ ਹੈ ਕਿਹੜੀ ਹੈ ਬਦਨਾਮ ਪਾਰਟੀ ਜੀ, ਆ ਬੋਕਰ ਵਾਲੀ ਪਾਰਟੀ ਜੀ, ਇਹ 'ਤੇ ਆ ਕੇ ਫੇਰ ਡਿੱਗ ਪਏ। ਹੁਣ ਤਾਂ ਜਿਵੇਂ ਕਹਿੰਦੇ ਹੁੰਦੇ ਨੇ ਉਹ ਦੰਦ ਖੱਟੇ ਹੋਏ ਪਏ ਹੈਗੇ ਪੰਜਾਬ ਦੀ ਗੱਲ ਕਰਨ ਤੋਂ ਵੀ ਕੋਈ ਨਾ ਕੋਈ, ਕਿਉਂਕਿ ਸਾਡੇ ਲੋਕ ਆ ਜਿਹੜੇ ਉਹ ਮੈਨੂੰ ਇਹ ਸੀਗਾ ਵੀ ਇੱਕ ਵਾਰੀ ਹੁਣ ਜਿਹੜਾ ਇਹਨਾਂ ਨੇ ਬੀਜਿਆ 5 ਸਾਲਾਂ ਲਈ, ਇਹਨਾਂ ਨੂੰ ਵੱਢ ਲੈਣ ਦੇ ਕੇ ਨਾ। ਆ ਜਦੋਂ ਜਿਹੜੇ ਸਭ ਤੋਂ ਵੱਧ ਜਿਨ੍ਹਾਂ ਨੇ ਲੱਡੂ ਲੁੱਡੂ ਵੰਡੇ ਸੀਗੇ ਟੀਚਰਾਂ ਟੂਚਰਾਂ ਨੇ, ਜਿਹੜੇ ਸਭ ਤੋਂ ਵੱਧ ਢੂਕਣਾ ਇਹਨਾਂ ਦਾ ਕੁੱਟਿਆ ਗਿਆ ਜਿਹੜਾ, ਅਤੇ ਜੋ ਇਹਨਾਂ ਨੇ ਬੀਜਿਆ ਸੋ ਇਹਨਾਂ ਨੂੰ ਵੱਢਣ ਦਈਏ। ਅਤੇ ਜੋ ਹੋਰ ਵੀ ਇਕੱਲੇ ਟੀਚਰਾਂ ਨੇ ਨਹੀਂ, ਪੰਜਾਬ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਹਨੇ ਵੋਟ ਨਹੀਂ ਪਾਈ ਇਹਨਾਂ ਨੂੰ, ਆਹ ਬੌਕਰ ਜਿਹੇ ਵਾਲਿਆਂ ਨੂੰ। ਅਤੇ ਉਦੋਂ ਅਸੀਂ ਬੜਾ ਪਿੱਟਦੇ ਰਹੇ ਵੀ ਤੁਸੀਂ ਇਹ ਬੜੀ ਪਾਰਟੀ ਮਾੜੀ ਹੈ, ਇਹ ਉਹਨਾਂ ਨਾਲੋਂ ਵੀ ਸਾਰਿਆਂ ਨਾਲੋਂ ਮਾੜੇ ਨਿਕਲਣਗੇ ਇਹ। ਅਤੇ ਪਰ ਕਿਸੇ ਨੇ ਸੁਣੀ ਨਹੀਂ। ਇਹਦੇ ਪਿੱਛੇ ਬਾਈ ਸਿੱਧੂ ਮੂਸੇਵਾਲੇ ਦੀ ਵੀ ਜਾਨ ਗਈ ਹੈ, ਇਹਨਾਂ ਗੱਲਾਂ ਕਰਕੇ ਗਈ ਹੈ। ਜੇ ਬਾਈ ਦੀਪ ਸਿੱਧੂ ਦੀ ਜਾਨ ਗਈ ਆ, ਉਹ ਵੀ ਇਹਨਾਂ ਗੱਲਾਂ ਕਰਕੇ ਗਈ ਆ। ਹੋਰ ਵੀ ਜਿਹੜੇ ਕੋਈ ਪੰਜਾਬ ਦੀ ਚੰਗੀ ਗੱਲ ਕਰਦੇ ਆ ਜਾਂ ਜਿਹੜੀ ਜਿਨ੍ਹਾਂ ਨੂੰ ਜਿੱਥੇ ਜਾ ਕੇ ਦਿੱਲੀ ਨੂੰ ਇਹ ਗੱਲ ਲੱਗਦੀ ਹੈ ਵੀ ਇਸ ਬੰਦੇ ਦੇ ਬੋਲਣ ਨਾਲ ਕੋਈ ਫਰਕ ਪੈਂਦਾ, ਤਾਂ ਦਿੱਲੀ ਉਸ ਬੰਦਿਆਂ ਨੂੰ ਚੁਣ ਚੁਣ ਕੇ ਜਿਹੜੀ ਹੈ ਮਾਰਦੀ ਹੈ। ਕਿਸੇ ਵੀ ਤਰੀਕੇ ਕਿਸੇ ਵੀ ਗੇੜ 'ਚ ਲੈ ਲੈਂਦੇ ਆ ਬੰਦੇ ਨੂੰ ਉਹ, ਅਤੇ ਉਹਨਾਂ ਦੀ ਕੋਈ ਉੱਗ ਸੁੱਗ ਨਹੀਂ ਨਿਕਲਣ ਦਿੰਦੇ ਗੇ। ਸੋ ਇਸ ਚੀਜ਼ ਦਾ ਡਰ ਨਹੀਂ ਹੈ ਵੀ ਉੱਗ ਸੁੱਗ ਨਹੀਂ ਨਿਕਲਣ ਦੇਣੀ ਜਾਂ ਹੋਰ ਕੋਈ ਵੀ ਜਾਂ ਕੱਲ੍ਹ ਨੂੰ ਮੇਰੇ 'ਤੇ ਗੱਲ ਆ ਜੂ, ਡਰ ਨਹੀਂ ਇਸ ਚੀਜ਼ ਦਾ।